ਦੂਜਾ ਜਿਹੜਾ ਸੰਭੂ ਬਾਰਡਰ ਤੇ ਦੂਜੀਆਂ ਜਥੇਬੰਦੀਆਂ ਨਹੀਂ ਬੈਠ ਰਹੀਆਂ ਤੁਹਾਡੇ ਨਾਲ।
ਨਹੀਂ, ਜਿਹੜੀਆਂ ਇੱਥੇ ਲੜ ਹੀ ਨਹੀਂ ਰਹੀਆਂ ਤੇ ਉਹਨਾਂ ਤੋਂ ਸਵਾਲ ਅਸੀਂ ਕੀ ਕਰੀਏ?
ਹਾਂਜੀ।
ਜਿਹੜੇ ਹੁਣ ਘਰੇ ਪਏ ਜਾ ਕੇ ਤਾਂ ਉਠਾਉਣ ਨਹੀਂ ਲੱਗੇ। ਇਹ ਤਾਂ ਉਹ ਦੇਖਣ ਕਿ ਸਾਡੀ ਕਿਸਾਨ ਜਥੇ ਵੀ ਸਾਡਾ ਮੂਹਰੇ ਨਾਂ ਲੱਗਦਾ ਕਿ ਮੈਂ ਕਿਸਾਨ ਹਾਂ।
ਹਾਂਜੀ ਹਾਂ। ਹਾਂਜੀ।
ਅੱਜ ਮੈਂ ਇਹ ਸਵਾਲ ਤੁਸੀਂ ਕਰਿਆ ਨਾ ਜਿਹੜਾ, ਇਹ ਪੂਰੇ ਲੋਕਾਂ ਨੂੰ ਇਸ ਸਵਾਲ ਤੇ ਨਿਰਭਰ ਕਰਨਾ ਹੈ। ਜਿਨ ਜਦੋਂ ਕਿਸਾਨ ਜਥੇਬੰਦੀਆਂ ਬਣੀਆਂ, ਸਾਰੀਆਂ ਸਿਆਸੀ ਪਾਰਟੀਆਂ ਦਾ ਵਿਰੋਧ ਕਰਦੀਆਂ, ਸਾਰੀਆਂ ਸਿਆਸੀ ਪਾਰਟੀਆਂ, ਭਾਵੇਂ ਅਕਾਲੀ ਦਲ, ਕਾਂਗਰਸ, ਕਾਮਰੇਡ, ਭਾਵੇਂ ਆਮ ਆਦਮੀ, ਇਹ ਵਿਰੋਧ ਕਰਦੀਆਂ।
ਹਾਂਜੀ।
ਅੱਜ ਉਲਟ ਹੈ ਕਹਾਣੀ। ਅੱਜ ਪਾਰਲੀਮੈਂਟ 'ਚ ਇਕੱਲੇ ਬੀਜੇਪੀ ਨੂੰ ਛੱਡ ਕੇ ਸਾਰੇ ਕਹਿੰਦੇ ਐਮਐਸਪੀ ਗਰੰਟੀ ਕਿਸਾਨਾਂ ਨੂੰ ਮਿਲਣੀ ਚਾਹੀਦੀ ਹੈ। ਹੁਣ ਜਿਹੜੀਆਂ ਕਿਸਾਨ ਜਥੇ ਤੁਸੀਂ ਸਵਾਲ ਕੀਤਾ, ਜਿਹੜੀਆਂ ਸੌ ਡੇਢ ਸੌ ਦੇ ਨੇੜੇ ਵਗ ਗਈਆਂ, ਜਿਹੜੀਆਂ ਲੜ ਹੀ ਨਹੀਂ ਰਹੀਆਂ, ਇਹਦਾ ਮਤਲਬ ਉਹ ਚਾਹੁੰਦੀਆਂ ਨਹੀਂ ਨਾ। ਕਿਸਾਨ ਲੜ ਰਹੇ ਨੇ, ਵਿਰੋਧੀ ਕਹਿ ਰਹੇ ਨੇ ਕਿ ਮਿਲਣਾ ਚਾਹੀਦਾ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ, ਤੇ ਜਿਹੜੀ ਕਿਸਾਨ ਜਥੇਬੰਦੀਆਂ ਉਹ ਕਹਿੰਦੇ ਨਹੀਂ ਮਿਲਣੇ ਚਾਹੀਦੇ।
ਹਾਂਜੀ।
ਇਹਦਾ ਮਤਲਬ ਉਹਨਾਂ ਦੀ ਅੰਦਰ ਪਹਿਲਾਂ ਹੀ ਨੀਤੀ ਹੋਰ ਸੀ, ਕਿਸਾਨਾਂ ਦਾ ਬੁਰਕਾ ਪਾਇਆ। ਇਹ ਆਉਣ ਵਾਲੇ ਸਮੇਂ 'ਚ ਆਪੇ ਸਾਫ਼ ਹੋ।
ਠੀਕ ਆ, ਧੰਨਵਾਦ ਜੀ।